ਗੱਪਿਸਤਾਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮਹੀਨੇ ਦੇ ਵਿੱਚ ਚਾਰ ਐਤਵਾਰ ਆਉਂਦੇ ਹਨ। ਚਾਰਾਂ ਐਤਵਾਰਾਂ ਦੀਆਂ ਸਕੂਲਾਂ ਵਿੱਚ, ਸਰਕਾਰੀਆਂ ਥਾਵਾਂ ਦੇ ਵਿੱਚ ਛੁੱਟੀ ਹੁੰਦੀ ਹੈ ਅਤੇ ਮਜ਼ਦੂਰਾਂ ਨੂੰ ਨਹੀਂ। ਅਤੇ ਮਹੀਨਾ 31 ਦਿਨਾਂ ਦਾ ਹੁੰਦਾ ਹੈ ਅਤੇ ਕਦੇ ਕਦੇ 30 ਦਿਨਾਂ ਦਾ ਵੀ ਹੁੰਦਾ ਹੈ ਅਤੇ ਸਾਲ ਦੇ ਵਿੱਚ 29 ਦਿਨਾਂ ਦਾ ਵੀ ਆ ਜਾਂਦਾ ਹੈ। ਜੇਕਰ ਪੂਰੇ ਸਾਲ ਵਿੱਚ ਕੰਮ ਵਧੀਆ ਚੱਲ ਪਵੇ ਤਾਂ ਉਹ ਪੂਰਾ ਸਾਲ ਵਧੀਆ ਹੁੰਦਾ ਹੈ। ਜੇ ਕੰਮ ਬੇਕਾਰ ਚੱਲੇ ਤਾਂ ਪੂਰਾ ਸਾਲ ਬੇਕਾਰ ਹੁੰਦਾ ਹੈ। ਤੁਹਾਡੇ ਪਤਾ ਨਹੀਂ ਕਿਵੇਂ ਸਾਲ ਵਧੀਆ ਲੰਘੇ ਹਨ, ਪਰ ਮੇਰੇ ਸਾਲ ਜਿੰਨੇ ਵੀ ਲੰਘੇ ਹਨ, ਪੂਰੇ ਬੇਕਾਰ ਲੰਘੇ ਹਨ। ਇਸ ਲਈ ਮੈਂ ਚਾਹੁੰਦਾ ਹਾਂ ਇੱਕ ਸਾਲ ਕਈ ਸਾਲਾਂ ਦਾ ਹੋਣਾ ਚਾਹੀਦਾ ਹੈ। ਮੈਨੂੰ ਕਈ ਸਾਲਾਂ ਬਾਅਦ ਪਤਾ ਲੱਗਿਆ ਹੈ ਕਿ ਮੇਰਾ ਅੱਜ ਜਨਮਦਿਨ ਹੈ ਅਤੇ ਮੈਂ ਆਪ ਹੈਰਾਨ ਰਹਿ ਗਿਆ ਕਿ ਮੈਨੂੰ ਕਈ ਸਾਲਾਂ ਬਾਅਦ ਪਤਾ ਲੱਗਿਆ ਹੈ ਕਿ ਅੱਜ ਮੇਰਾ ਜਨਮਦਿਨ ਹੈ। ਮੈਂ ਕੋਈ ਕੇਕ ਨਹੀਂ ਲਿਆਂਦਾ ਕਿਉਂਕਿ ਪੈਸੇ ਨਹੀਂ ਸੀ, ਨਾ ਹੀ ਕਿਸੇ ਨੇ ਮੇਰੀ ਖੁਸ਼ੀ ਮਨਾਈ ਜਨਮਦਿਨ ਦੀ, ਕਿਉਂਕਿ ਮੈਂ ਪੈਸੇ ਘਰੇ ਦਿੰਦੇ ਹੀ ਨਹੀਂ, ਕਮਾਉਂਦੇ ਨਹੀਂ। ਇਸ ਲਈ ਮੇਰਾ ਸਾਲ ਪੂਰਾ ਜਿੰਨੇ ਵੀ ਲੰਘੇ ਨੇ, ਬੇਕਾਰ ਲੰਘੇ ਨੇ। ਇੱਕ ਵਾਰ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਕਿ ਮੈਨੂੰ ਕਰੋੜਾਂ ਰੁਪਏ ਮਿਲ ਗਏ। ਕਰੋੜਾਂ ਰੁਪਏ ਮਿਲੇ ਅਤੇ ਮੈਂ ਗੱਡੀਆਂ ਲੈ ਲਈਆਂ, ਕੋਠੀਆਂ ਲੈ ਲਈਆਂ, ਚੰਗਾ ਬਿਜ਼ਨਸ ਸੈੱਟ ਕਰ ਲਿਆ, ਵਧੀਆ ਪਰਿਵਾਰ ਮਿਲ ਗਿਆ ਅਤੇ ਨੌਕਰ ਚਾਕਰ ਮੇਰੇ ਆਸ-ਪਾਸ ਘੁੰਮਣ ਲੱਗ ਗਏ। ਮੇਰੀ ਜ਼ਿੰਦਗੀ ਵਧੀਆ ਸੌਖੀ ਹੋ ਗਈ, ਵਧੀਆ ਹੱਸ ਖੁਸ਼ੀ ਨਾਲ ਨੱਚ ਟੱਪ ਕੇ ਲੰਘਣ ਲੱਗੀ। ਇੰਨੇ ਨੂੰ ਜਿਹੜਾ ਕੰਮ ਨਹੀਂ ਹੋਣਾ ਸੀ, ਉਹੀ ਹੋ ਗਿਆ। ਮੈਨੂੰ ਕਿਸੇ ਨੇ ਆ ਕੇ ਉਠਾ ਤਾ, ਨਹੀਂ ਤਾਂ ਮੈਂ ਸਾਰਾ ਕੁਛ ਸੁਪਨੇ 'ਚੋਂ ਵੀ ਕੱਢ ਲਿਆਉਂਦਾ। ਇੱਕ ਵਾਰ ਮੈਂ ਲਾਟਰੀ ਪਾਇਆ, ਲਾਟਰੀ ਸੀਗੀ 1.5 ਕਰੋੜ ਦੀ। ਮੈਂ ਖੁਸ਼ੀ ਖੁਸ਼ੀ ਟਿਕਟ ਨੂੰ ਸੰਭਾਲ ਕੇ ਰੱਖਿਆ ਅਤੇ ਮੈਂ ਸੀਗਾ ਅਨਪੜ੍ਹ। ਚਲੋ ਭਾਈ, ਦਿਨ ਬੀਤਦੇ ਗਏ, ਦਿਨ ਬੀਤਦੇ ਗਏ, ਚਲੋ ਟਾਈਮ ਆ ਗਿਆ ਡਰਾਅ ਦਾ ਅਤੇ ਜਿੱਦੇ ਮੈਂ ਲੈ ਕੇ ਗਿਆ, ਮੈਂ ਮੋਸੀ ਮਸਾਈ ਜੇਬ ਦੇ ਵਿੱਚ ਐਂ ਪਾ ਕੇ ਲੈ ਗਿਆ। ਜਦੋਂ ਚੈੱਕ ਕਰਾਉਣ ਗਿਆ, ਉਹ ਟ੍ਰੇਨ ਦੀ ਟਿਕਟ ਨਿਕਲੀ। ਕਹਿੰਦਾ ਵੀ ਜਿਹੜਾ ਲਾਟਰੀ ਵਾਲਾ ਸੀਗਾ ਭਰਾ, ਕਹਿੰਦਾ ਤੂੰ ਐਂ ਕਰ ਬਈ, ਕਹਿੰਦਾ ਟਿਕਟ ਲੈ ਕੇ ਆ ਦੁਬਾਰੇ। ਮੈਂ ਦੁਬਾਰੇ ਗਿਆ ਪਿੰਡ, ਵਾਪਸ ਆਇਆ ਖੁਸ਼ੀ ਖੁਸ਼ੀ। ਉਹਨੇ ਮੈਨੂੰ ਹੌਸਲਾ ਦਿੱਤਾ, ਕਹਿੰਦਾ ਤੈਨੂੰ ਲਾਟਰੀ ਨਿਕਲ ਸਕਦੀ ਹੈ, ਕਹਿੰਦਾ ਜਾਂ ਤੂੰ ਲੈ ਕੇ ਆ। ਜਦੋਂ ਵਾਪਸ ਲੈ ਕੇ ਆਇਆ, ਮੈਂ ਵੀ ਖੁਸ਼ ਪੂਰਾ। ਇਹ ਤੋਂ ਬਾਅਦ ਜਦੋਂ ਮੈਂ ਗਿਆ, ਉਹ ਕਹਿੰਦਾ ਭਾਈ ਤੇਰੇ ਕਰਮਾਂ 'ਚ ਕਹਿੰਦਾ ਕੁਛ ਨਹੀਂ ਹੈਗਾ। ਕਹਿੰਦਾ ਸੱਚੀ ਮੇਰੇ ਕਰਮਾਂ 'ਚ ਕੁਛ ਵੀ ਨਹੀਂ ਹੈਗਾ। ਇਸ ਕਰਕੇ ਮੇਰੇ ਸਾਰੇ ਸਾਲ ਹੀ ਖਰਾਬ ਗਏ।
ਚਲੋ, ਤੁਹਾਡੇ ਤੋਂ ਵੀ ਉਮੀਦ ਆ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।